ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਆ ਅੱਜ ਜਿਹੜਾ ਮੇਲਾ?
ਟੁਬੜੀ ਦਾ ਮੇਲਾ ਇਹ ਭਗਵਾਨ ਕ੍ਰਿਸ਼ਨ ਦੇ ਨਾਲ ਜੁੜਿਆ ਹੋਇਆ ਜੀ। ਭਗਵਾਨ ਕ੍ਰਿਸ਼ਨ ਔਰ ਬਲਰਾਮ ਨੇ ਅੱਜ ਦੇ ਦਿਨ ਮਹਾਰਾਸ ਲੀਲਾ ਰਚਾਈ ਸੀ ਜਮਨਾ ਦੇ ਕਿਨਾਰੇ। ਉੱਥੇ ਹੀ ਉਹਦੇ ਸਾਡੇ ਬਜ਼ੁਰਗਾਂ ਨੇ ਉਹ- ਉਸੇ ਤਰੀਕੇ ਨਾਲ ਚਨਾਬ ਦੇ ਕੰਢੇ ਤੇ ਤਕਰੀਬਨ ਛੇ ਸੌ ਸੱਤਰ ਸਾਲ ਹੋ ਗਏ ਆ, ਛੇ ਸੌ ਸੱਤਰਵਾਂ ਮੇਲਾ ਹੈ। ਚਨਾਬ ਦੇ ਕੰਢੇ ਤੇ ਲਗਾਉਂਦੇ ਹੁੰਦੇ ਸੀ ਸਾਡੇ ਬਜ਼ੁਰਗ। ਉਸ ਤੋਂ ਬਾਅਦ ਬਿਫੋ- ਬਾਅਦ ਚ ਪਾਰਟੀਸ਼ਨ ਤੋਂ ਬਾਅਦ ਕੁਝ ਲੋਕ ਲੁਧਿਆਣਾ ਆ ਗਏ, ਕੁਝ ਸਹਾਰਨਪੁਰ, ਕੋਈ ਕਾਨਪੁਰ, ਕੋਈ ਦਿੱਲੀ, ਜਿੱਥੇ ਜਿੱਥੇ ਸਾਡੀ ਬਰਾਦਰੀ ਦੇ ਲੋਕ, ਪਾਰਟਿਕੂਲਰ ਸਾਡੀ ਬਰਾਦਰੀ ਦੇ ਲੋਕ ਹੀ ਜ਼ਿਆਦਾ ਮਨਾਉਂਦੇ ਆ। ਰਜੋਰਾ ਚਨੋਟ ਸਭਾ ਵਾਲੇ ਜਿਹੜੇ ਡਿਸਟ੍ਰਿਕਟ ਝੰਗ ਦੇ ਹੈਗੇ ਬੇਸਿਕਲੀ।
ਯੂਥ ਨੂੰ ਕੀ ਕਹਿਣਾ ਅੱਜ ਦੇ ਤੇ ਜਿਹੜਾ ਯੂਥ ਆ ਅੱਜ ਦਾ, ਤਾਂ ਕਿ ਪੁਰਾਣੇ ਬਜ਼ੁਰਗਾਂ ਦੀ ਜਿਹੜੀ ਰੀਤ ਚੱਲ ਰਹੀ ਹੈ ਉਹਨੂੰ ਅੱਗੇ ਲੈ ਕੇ ਜਾਵੇ?
ਹਾਂਜੀ। ਦੇਖੋ, ਅਸੀਂ ਤਾਂ ਚੱਲੇ ਆ ਰਹੇ ਹਾਂ, ਹੁਣ ਚਾਹੁੰਦੇ ਹਾਂ ਵੀ ਅੱਗੋਂ ਅ, ਬੱਚੇ ਵੀ ਨਾਲ ਤੁਰਨ। ਕੋਸ਼ਿਸ਼ ਸਾਡੀ ਹੈਗੀ ਹੈ, ਅਸੀਂ ਦੋ ਤਿੰਨ ਮੁੰ- ਮੁੰਡੇ ਨਾਲ ਜੋੜੇ ਆ। ਅਗਲੇ ਸਾਲ ਕੋਸ਼ਿਸ਼ ਕਰਾਂਗੇ ਵੀ ਅਸੀਂ ਦੋ ਚਾਰ ਰਿਟਾਇਰ ਹੋ ਜਾਈਏ, ਦੋ ਚਾਰ ਅਗਲੇ ਉਹਨਾਂ ਨੂੰ ਕਰ ਕਰ ਦਈਏ। ਸਾਡੀ ਕੋਸ਼ਿਸ਼ ਹੈ ਵੀ ਇਹ ਭਗ- ਅ, ਜਿਵੇਂ ਸਾਨੂੰ ਉੱਪਰ ਵਾਲਾ ਕਿਰਪਾ ਕਰੇ, ਸਾਡੇ ਬਜ਼ੁਰਗਾਂ ਨੇ ਦਿੱਤੀ ਹੋਈ ਹੈ ਉਹਨਾਂ ਦੀ ਵਿਰਾਸਤ ਅਸੀਂ ਅੱਗੇ ਲੈ ਕੇ ਚੱਲਦੇ
ਸੰਗਤ ਵਿੱਚ ਵੀ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਅੱਜ।
ਹਾਂਜੀ।
ਸੰਗਤਾਂ ਵਿੱਚ ਵੀ ਬਹੁਤ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ।
ਸੰਸਥਾ ਠੀਕ ਹੈ, ਮਿਹਨਤੀ ਹੈਗੇ ਆ ਸਾਡੇ ਸਾਥੀ, ਸਾਰੇ ਹੀ ਮਿਹਨਤੀ ਨੇ, ਸਾਰੇ ਬੜੀ ਲਗਨ ਨਾਲ ਕੰਮ ਕਰਦੇ ਨੇ ਤੇ ਭਗਵਾਨ ਇਹਨਾਂ ਨੂੰ ਤਰੱਕ- ਅਹ ਹੋਰ ਸ਼ਕਤੀ ਦੇਵੇ, ਹੋਰ ਜ਼ਿਆਦਾ ਸੇਵਾ ਕਰ ਸਕਣ।
ਇਹ ਜਿਹੜੀ ਸੰਗਤ ਦਾ ਉਤਸ਼ਾਹ ਦਾ ਕਾਰਨ ਹੈ ਕਿ ਜਿਹੜੇ ਵੀ ਸਾਡੀ ਇਸ ਬਰਾਦਰੀ ਦੇ ਨਾਲ ਜੁੜੇ ਹੋਏ ਨੇ, ਉਹ ਇਸ ਦਿਨ ਦਰਸ਼ਨ ਕਰਨ ਜ਼ਰੂਰ ਆਉਣਗੇ, ਚਾਹੇ ਉਹ ਕਿਸੇ ਕੋਨੇ ਤੇ ਵੀ ਬੈਠੇ ਹੈ। ਇਸ ਕਰਕੇ ਇਹ ਉਹਨਾਂ ਨੇ ਸਾਡੀ ਬਰਾਦਰੀ ਦੇ ਜਿਹੜੇ ਹੈ ਉਹਨਾਂ ਨੇ ਤਾਂ ਆਣਾ ਹੀ ਆਣਾ ਹੈ। ਬਾਕੀ ਅਸੀਂ ਬਾਕੀਆਂ ਦਾ ਵੀ ਬੜਾ ਧੰਨਵਾਦ ਆ ਕਿ ਉਹਨਾਂ ਨੂੰ ਸਾਡੇ ਨੂੰ ਸਾਰਿਆਂ ਨੂੰ ਦੇਖਦੇ ਹੋਏ ਸਾਡਾ ਉਹਨਾਂ ਨੇ ਬਾਕੀ ਸਾਰੀ ਸੰਸਥਾਵਾਂ ਨੇ ਸਾਡਾ ਬਹੁਤ ਉਤਸ਼ਾਹ ਵਧਾਇਆ। ਧੰਨਵਾਦ।
ਹਾਂਜੀ ਹਾਂਜੀ ਸਰ, ਲੁਧਿਆਣਾ ਦੇ ਗਊਸ਼ਾਲਾ
ਮਨਾਈ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਪਿਛਲੇ ਡੇਢ ਦੋ 200 ਸਾਲ ਤੋਂ ਚੱਲ ਰਿਹਾ, ਗੁਸਾਈ ਇਹਦੇ ਅਧਿਅਕਸ਼ਤਾ 'ਚ ਚੱਲਦਾ ਹੈ, ਹੈ ਨਾ ਜੀ। ਪਹਿਲੇ ਪੂਰਬ ਪਾਕਿਸਤਾਨ 'ਚ ਹੁੰਦਾ ਸੀਗਾ, ਪੂਰਬ ਪਾਕਿਸਤਾਨ 'ਚ ਹੁੰਦਾ ਸੀਗਾ ਚਨਾਬ ਦੇ ਕਿਨਾਰੇ, ਹੁਣ ਇੱਥੇ ਹੁੰਦਾ ਹੈ, ਹੈ ਨਾ ਜੀ। ਔਰ ਇਸ ਵੇਲੇ ਪ੍ਰਿੰਸ ਗੁਸਾਈ ਦੀ ਅਧਿਅਕਸ਼ਤਾ 'ਚ ਹੁੰਦਾ ਹੈ ਨਾ। ਤੋ ਇਹ ਮਹਾਕਾਰਤਿਕ ਰਾਸ ਹੈ ਜਿਹੜੀ ਭਗਵਾਨ ਕ੍ਰਿਸ਼ਨ ਨੇ ਕਾਰਤਿਕ ਦੀ ਪੂਰਨਮਾਸ਼ੀ ਨੂੰ ਮਨਾਈ ਸੀ, ਉਹ ਮਨਾਈ ਜਾਂਦੀ ਹੈ ਬਲਰਾਮ ਔਰ ਕ੍ਰਿਸ਼ਨ ਔਰ ਉਹ ਇਹ ਸਾਰੇ ਸੰਗਤ, ਸਾਰੀ ਫੈਮਲੀਆਂ ਹੈ ਨਾ ਜੀ, ਜਿੰਨੀ ਬਰਾਦਰੀ ਦੀ, ਖੱਤਰੀ ਦੀ ਆ, ਸਾਰੇ ਇਕੱਠੇ ਹੋ ਕੇ ਇਹ ਮਨਾਉਂਦੇ ਪ੍ਰੋਗਰਾਮ ਹਰ ਸਾਲ।
ਅੱਜ ਸੰਗਤ ਵਿੱਚ ਬੜਾ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ।
ਹਾਂਜੀ ਹਾਂਜੀ, ਹਰ ਸਾਲ ਸਾਰੇ ਬਹੁਤ ਤਸੱਲੀ ਨਾਲ, ਜਿਨ੍ਹਾਂ ਨੂੰ ਸ਼ੌਂਕ ਹੈ ਪਹਿਲੇ ਤਿਆਰੀਆਂ ਕਰਕੇ ਹੈ ਨਾ ਜੀ ਉਹ ਆਉਂਦੇ ਨੇ। ਉਹਨਾਂ ਨੂੰ ਸਭ ਦੀ ਸ਼ਰਧਾ ਇੱਥੇ ਜੋ ਕੋਈ ਮੰਨਦਾ ਉਹਦੀ ਵੀ ਪੂਰੀ ਹੁੰਦੀ ਹੈ ਇੱਥੇ, ਹੈ ਨਾ ਜੀ।
ਦੇਖਿਆ ਜਾ ਰਿਹਾ ਅੱਜ ਜਿਹੜੇ ਲੰਗਰ ਦੇ ਪਕਵਾਨ ਆ ਉਹ ਵਿਆਹਾਂ ਸ਼ਾਦੀਆਂ ਵਾਂਗੂ ਪੂਰੇ ਪ੍ਰੋਪਰ ਬਣੇ ਹੋਏ ਆ ਇੱਥੇ।
ਖੈਰ ਉਹ ਉਹਨਾਂ ਵਿੱਚ ਅਹ, ਹੋਰ ਹੋਰ ਵੀ ਹੁੰਦੇ ਨੇ ਹੈ ਨਾ ਜੀ, ਵਿੱਚ ਮੈਂਬਰ ਨੇ ਉਹ ਜਿਹੜੇ ਉਹਨਾਂ ਦੇ ਆਪਣੇ ਹਿਸਾਬ ਨਾਲ ਲਾਉਂਦੇ ਨੇ। ਲੰਗਰ ਤਾਂ ਲੰਗਰ ਹੀ ਹੁੰਦਾ ਹੈ ਨਾ ਜੀ। ਬਾਕੀ ਜਿਵੇਂ ਕਿ ਸੰਗਤ ਨੂੰ ਵੀ ਇਸ ਤਰ੍ਹਾਂ ਹੁੰਮ ਹੁਮਾ ਕੇ ਪਹੁੰਚਿਆ ਕਰਨ, ਹੈ ਨਾ ਜੀ। ਸ਼ਾਨ ਵੱਧਦੀ ਹੈ ਬਰਾਦਰੀ ਦੀ ਔਰ ਧਾਰਮਿਕ ਆਸਥਾ ਵੱਧਦੀ ਹੈ। ਤਾਂ ਉਹ ਸਾਰਿਆਂ ਨੂੰ ਆਪਾਂ ਨੂੰ ਐਸੀ ਸਭ ਸ਼ਰਧਾ ਨਾਲ ਸਾਰੀ ਫੈਮਿਲੀ ਅਸੀਂ ਸਾਰੇ ਜਿਹੜੇ ਮੇਨ ਸੇਵਾ ਕਰਦੇ ਹਾਂ। ਠੀਕ ਹੈ ਜੀ।
ਕੀ ਕਹਿਣਾ ਚਾਹੁੰਦੇ ਅੱਜ ਲੁਧਿਆਣਾ ਦੇ ਗਊਸ਼ਾਲਾ ਦੇ ਵਿੱਚ ਜਿਹੜਾ ਪ੍ਰਤੀਕ ਲੰਗਰ ਬਣਾਇਆ ਜਾਂਦਾ, ਕਿਹੜੇ ਵਿਸ਼ੇ ਤੇ ਕਿਹੜਾ ਵੱਲੋਂ?
ਇਹ ਗਊਸ਼ਾਲਾ ਕਾਫੀ ਸਮੇਂ ਤੋਂ ਸਾਡੇ ਬਜ਼ੁਰਗ ਜਿਹੜੇ ਸਾਡੇ ਦਾਦਾ ਜੀ ਜਾਂ ਸਾਡੇ ਪੜਦਾਦਾ ਜੀ ਪਹਿਲਾਂ ਪਾਕਿਸਤਾਨ ਦੇ ਵਿੱਚ ਕਰਦੇ ਆ ਰਹੇ ਸੀ, ਸਾਡੇ ਪਿਤਾ ਜੀ, ਸਾਡੇ ਚਾਚੇ ਤਾਇਆ ਜੀ ਇੱਥੇ ਕਰਦੇ ਆ ਰਹੇ, ਸਾਡੇ ਵੱਡੇ ਭਰਾ ਸ਼ੁਰੂ ਤੋਂ ਇਹ ਮੇਲਾ ਜਿਹੜਾ ਟੁਬੜੀ ਦਾ ਮੇਲਾ ਮਨਾਇਆ ਜਾ ਰਿਹਾ ਹੈ। ਗੁਸਾਈ ਜੀ ਨੇ, ਪ੍ਰਿੰਸ ਗੁਸਾਈ ਜੀ ਜਿਹੜੇ ਇਸ ਟਾਈਮ ਕੈਨੇਡਾ ਨੇ, ਉਹਨਾਂ ਦੇ ਯਾਨੀ ਕਿ ਕਿਰਪਾ ਦੇ ਨਾਲ ਹੀ ਇੱਥੇ ਜਿਹੜਾ ਇਹ ਮੇਲਾ ਹਰ ਸਾਲ ਲੱਗਦਾ ਹੈ। ਬਲਰਾਮ ਤੇ ਸ਼੍ਰੀ ਕ੍ਰਿਸ਼ਨ ਜੀ ਭਗਵਾਨ ਜੀ ਦਾ ਸਰੂਪ ਬਣਾ ਕੇ ਟੁਬੜੀ ਦਾ ਮੇਲੇ ਨੂੰ ਯਾਨੀ ਕਿ ਲਗਾਇਆ ਜਾ ਰਿਹਾ। ਇਹ ਘੱਟ ਤੋਂ ਘੱਟ ਨਹੀਂ ਸੌ ਦੋ ਸੌ ਸਾਲ ਪੁਰਾਣਾ ਮੇਲਾ ਇਹ ਜਿਹੜਾ ਉੱਥੋਂ ਦੀ ਚੱਲਦਾ ਹੈ। ਇੱਥੇ ਵੀ ਪਰੰਪਰਾ ਜਿਹੜੀ ਬਜ਼ੁਰਗਾਂ ਨੂੰ ਨਾ ਭੁੱਲਦੇ ਹੋਏ, ਵੱਡਿਆਂ ਦੀਆਂ ਜਿਹੜੀਆਂ ਅਸੀਸਾਂ ਔਰ ਆਸ਼ੀਰਵਾਦ ਨੂੰ ਲੈਂਦੇ ਹੋਏ ਜਿਹੜਾ ਯੂਥ ਹੈ ਉਹ ਅੱਜ ਵੀ ਕਾਇਮ ਹੈ, ਉਹੀ ਚੀਜ਼ਾਂ ਨੂੰ ਅੱਜ ਵੀ ਮਨਾਇਆ ਜਾਏਗਾ। ਉਹ
ਕਿਵੇਂ ਦੇਖਦੇ ਹੋ ਕਿ ਅੱਜ ਦਾ ਜਿਹੜਾ ਯੂਥ ਆ ਮੋਬਾਈਲਾਂ ਦੀ ਗੇਮ ਦੇ ਵਿੱਚ ਹੋਰ ਬੜੇ ਵਿਵਸਥਾ ਦੇ ਵਿੱਚ ਪਿਆ ਹੋਇਆ, ਪਰ ਇੱਥੇ ਉਪਰਾਲਾ ਦੇਖਣ ਨੂੰ ਮਿਲ ਰਿਹਾ ਕਿ ਭਗਵਾਨ ਦੇ ਚਰਨਾਂ ਦੇ ਨਾਲ ਜੁੜਿਆ ਹੋਇਆ?
ਇਹ ਦੇਖੋ ਜੀ, ਅੱਜ ਦੇ ਯੂਥ ਨੂੰ ਨਸ਼ੇ ਤੋਂ ਟਾਈਮ ਨਹੀਂ ਹੈ, ਹੋਰ ਬੜਾ ਕੁਝ ਹੋ ਰਿਹਾ ਹੈ, ਲੇਕਿਨ ਜਿਹੜਾ ਯੂਥ ਪੁਰਾਣੇ ਆਪਣੇ ਬਜ਼ੁਰਗਾਂ ਨੂੰ ਜਾਂ ਦਾਦਾ ਜੀ ਜਾਂ ਚਾਚੇ ਤਾਇਆਂ ਦੇ ਨਕਸ਼ੇ ਕਦਮ ਤੇ ਅਗਰ ਜਿਹੜੇ ਚੱਲਦੇ ਨੇ, ਉਹਨਾਂ ਨੂੰ ਇਹੀ ਨਸੀਹਤ ਦਿੱਤੀ ਜਾਂਦੀ ਹੈ ਕਿ ਉਹਨੂੰ ਭੁੱਲੋ ਨਾ, ਕਿਉਂਕਿ ਸਿਆਣੇ ਦਾ ਖਾਧਾ ਕਿਹਾ ਹੋਇਆ ਤੇ ਔਲੇ ਦਾ ਖਾਧਾ ਬਾਅਦ ਚੋਂ ਪਤਾ ਲੱਗਦਾ, ਉਹ ਸਿਆਣਿਆਂ ਦੀਆਂ ਹੀ ਗੱਲਾਂ ਨੇ। ਇਸੇ ਤਰ੍ਹਾਂ ਮੇਲੇ 'ਚ ਤੁਸੀਂ ਦੇਖਿਆ, ਉਤਸ਼ਾਹ ਦੇਖਿਆ, ਹਰ ਤਰ੍ਹਾਂ ਦੀ ਜਿਹੜੀ ਹੈ ਬਰਾਦਰੀ ਇੱਥੇ ਆਉਂਦੀ ਹੈ, ਸੁਨਿਆਰਾ ਭਾਈਚਾਰਾ ਵੀ ਆਉਂਦਾ ਹੈ, ਖੱਤਰੀ ਵੀ ਆਉਂਦੇ ਆ, ਹਰ ਤਰ੍ਹਾਂ ਦੇ ਆਉਂਦੇ ਆ, ਮੱਥਾ ਟੇਕਦੇ ਆ ਔਰ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਭਜਨਾਂ ਦਾ ਆਨੰਦ ਮਾਣਦੇ ਆ।
ਕਹਿੰਦੇ ਵੀ ਤੁਸੀਂ ਸਮਾਜ 'ਚ ਬਹੁਤ ਸਾਰੀਆਂ ਸੇਵਾਵਾਂ ਕਰਦੇ ਹੋ, ਅੱਜ ਵੀ ਧਾਰਮਿਕ ਲਾਈਨ ਦੇ ਵਿੱਚ
ਦੇਖੋ,
ਤੁਹਾਡੀ ਤੇ ਕੀ ਕਰਨਾ ਚਾਹੁੰਦੇ?
ਅਸੀਂ ਕੁਛ ਨਹੀਂ ਕਰਨਾ ਜੀ, ਇੱਛਾ ਹਰੀ ਦੇ ਨਾਲ ਹੈ। ਉਹ ਜਦ ਤੱਕ ਸਾਹ ਉਹਨੇ ਦਿੱਤੇ ਹੈ, ਜਿੰਨਾ ਕੁ ਕਰਮ ਹੋਣਗੇ ਚੰਗੇ ਜੀ, ਕਰਨ ਯੋਗ ਸਾਨੂੰ ਦੇਵੇਗਾ, ਹੱਥ ਪੈਰ ਦੇਵੇਗਾ, ਚਲਾਉਣ ਜੋਗੇ ਅਸੀਂ ਓਨੇ ਕੁ ਜ਼ਰੂਰ ਚਲਾ ਕੇ ਜਾਵਾਂਗੇ। ਦੁਨੀਆ ਤੇ ਕਰਨ ਕੀ ਆਏ ਆ, ਇੱਕ ਗਿੱਠ ਦੇ ਸੀਗੇ ਜਦੋਂ ਆਏ ਸੀ, ਇੱਕ ਮੁੱਠੀ ਦੇ ਬਣ ਕੇ ਚਲੇ ਜਾਣਾ। ਸੋ ਇਹੀ ਕਹਿਣਾ ਚਾਹੁੰਦਾ ਯੂਥ ਨੂੰ ਵੀ ਕਿ ਜਦ ਵੀ ਕੁਝ ਕਰਨਾ ਹੈ, ਕੋਈ ਚੰਗਾ ਕਰਮ ਕਰੀਏ ਕਿ ਜਿਹਦੇ ਨਾਲ ਤੁਹਾਨੂੰ ਕੋਈ ਤੁਹਾਡੇ ਜਾਣ ਤੋਂ ਬਾਅਦ ਵੀ ਤੁਹਾਡਾ ਨਾਮ ਕਿਤੇ ਲਿੱਤਾ ਜਾਵੇ। ਸਮਾਜ ਦੇ ਵਿੱਚ ਜਿਹੜੀਆਂ ਸੇਵਾਵਾਂ ਦਿੱਤੀਆਂ ਜਾ ਸਕਦੀਆਂ, ਜਿਹੜੀ ਸੇਵਾ ਹੋ ਹੋਈ ਜਾ ਸਕਦੀ ਹੈ, ਉਹ ਆਪਾਂ ਕਰਨ ਦੇ ਲਈ ਸਾਰੇ ਸਾਡੇ ਵੱਡੇ ਵੀਰ, ਸਾਡੇ ਭਤੀਜੇ, ਸਾਡੇ ਕਿਨਾਮ ਭਰਾ ਸਾਰੇ ਖੜੇ ਨੇ। ਇਹ ਇਦਾਂ ਹੀ ਮੋਢੇ ਨਾਲ ਮੋਢਾ ਲਾ ਕੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਮੇਲੇ ਦੇ ਵਿੱਚ ਇਦਾਂ ਹੀ ਕਰਦਾ।
ਕੀਤੇ ਗਏ ਨੇ ਦੇਖਣ ਨੂੰ।
ਲੰਗਰ ਹਰ ਬੰਦੇ ਦੇ ਸ਼ਰ- ਸ਼ਰਧਾ ਹੈ, ਠੀਕ ਹੈ ਜੀ। ਜਿਹੜੇ ਮਨ ਦੀ ਸ਼ਰਧਾ, ਕਿਸੇ ਨੇ ਲੰਗਰ ਅਹ, ਟਿੱਕੀਆਂ ਦਾ ਲਾਉਣਾ, ਕਿਸੇ ਨੇ ਕੋਈ ਲਾਉਣਾ, ਉਹ ਹਰ ਤਰ੍ਹਾਂ ਦਾ ਲੰਗਰ ਇੱਥੇ ਜਿਹੜਾ ਵਾ ਉਹ ਤਿਆਰ ਮਿਲਦਾ ਔਰ ਖਾਣ ਵਾਲਿਆਂ ਦੀ ਵੀ ਸ਼ਰਧਾ ਪੂਰੀ ਹੈ ਤੇ ਬਣਾਉਣ ਵਾਲਿਆਂ ਦੀ ਵੀ ਪੂਰੀ ਹੈ। ਔਰ ਸਭ ਤੋਂ ਵਧੀਆ ਹੈ ਕਿ ਉਹਦੇ 'ਚ ਕੀਰਤਨ ਦਾ ਇੱਕ ਸਵਾਦ ਆ ਰਿਹਾ, ਉਹ ਜ਼ਿਆਦਾ ਵਧੀਆ ਲੱਗਦਾ ਜੀ।
ਤੋ ਇੱਦਾਂ ਦੇ ਨਿਰੰਤਰ ਪ੍ਰੋਗਰਾਮ ਚੱਲਦੇ ਰਹਿਣਗੇ?
ਇਹ ਤਾਂ ਚੱਲਦੇ ਹੀ ਰਹਿਣੇ ਆ ਜੀ, ਹਰ ਸਾਲ ਹੁੰਦੇ ਆ। ਅੱਜ ਪਹਿਲੀ ਵਾਰੀ ਸਾਡੇ ਵਿੱਚ ਅਹ, ਜਿਹੜਾ ਅਹ, ਇੰਡੀਆ ਦਾ ਚੌਥਾ ਥੰਬ ਹੈ ਮੀਡੀਆ, ਅੱਜ ਤੁਸੀਂ ਇਹਦਾ ਪ੍ਰਚਾਰ ਕਰਨਾ ਹੈ ਔਰ ਸਾਨੂੰ ਵੀ ਵਧੀਆ ਲੱਗੇਗਾ ਕਿ ਪਾਕਿਸਤਾਨ ਦੀਆਂ ਜਿਹੜੀਆਂ ਰੀਤੀ ਰਿਵਾਜ ਦੇ ਨਾਲ ਚੀਜ਼ਾਂ ਇੱਥੇ ਸ਼ੁਰੂ ਕੀਤੀਆਂ, ਉਹ ਵੀ ਹੁਣ ਚੈਨਲਾਂ ਤੇ ਆਉਣਗੀਆਂ। ਸਾਡੇ ਮਨ ਨੂੰ ਵੀ ਖੁਸ਼ੀ ਹੋਊਗੀ ਔਰ ਸਾਡੇ ਜਿਹੜੇ ਸਵਰਗਵਾਸੀ ਚਾਚੇ ਤਾਏ ਦਾਦਾ ਜੀ ਸਾਡੇ ਜਿਹੜੇ ਚਲੇ ਗਏ ਨੇ, ਉਹਨਾਂ ਨੂੰ ਵੀ ਅਸੀਂ ਯਾਦ ਰੱਖੀਏ ਔਰ ਆਉਣ ਵਾਲੇ ਟਾਈਮ 'ਚ ਰਹਿੰਦੀ ਉਮਰੇ ਤੱਕ ਕੋਈ ਸਾਨੂੰ ਵੀ ਯਾਦ ਰਹਿਣ।
ਸਮਾਜ 'ਚ ਸਮਾਜਿਕ ਕੰਮ ਕਰਕੇ, ਸੇਵਾ ਕਰਕੇ ਕਿਵੇਂ ਦਾ ਮਹਿਸੂਸ ਕਰਦੇ?
ਬਹੁਤ ਵਧੀਆ ਮਹਿਸੂਸ ਹੁੰਦਾ, ਖੁਸ਼ੀ ਵੀ ਮਿਲਦੀ ਹੈ, ਮਨ ਵੀ ਪ੍ਰਸੰਨ ਹੁੰਦਾ ਤੇ ਬਾਕੀ ਤੁਹਾਡਾ ਸਾਥ ਹੈ, ਉਹਦੇ ਨਾਲ ਹੋਰ ਜ਼ਿਆਦਾ ਖੁਸ਼ੀ ਮਿਲਦੀ ਹੈ। ਧੰਨਵਾਦ ਜੀ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਆ ਅੱਜ ਦੇ ਅ, ਪ੍ਰੋਗਰਾਮ ਨੂੰ ਲੈ ਕੇ ਜਿਹੜਾ ਕੀਤਾ ਜਾ ਰਿਹਾ ਵਾ?
ਇਹ ਜਿਹੜਾ ਟੁਬੜੀ ਦਾ ਮੇਲਾ, ਇਹ ਸਾਡੇ ਬਜ਼ੁਰਗ ਜਿਹੜੇ ਕਿ ਪਾਕਿਸਤਾਨ ਤੋਂ ਪਹਿਲੇ ਲਗਾਉਂਦੇ ਸੀ।
ਅੱਛਾ ਜੀ।
ਜਿੱਥੇ ਤੱਕ ਸਾਨੂੰ ਉਹਨਾਂ ਨੇ ਦੱਸਿਆ ਹੈ ਕਿ ਸ਼ਾਇਦ ਅੱਜ ਛੇ ਸੌ ਸੱਤਰਵਾਂ ਹੈ ਮੇਲੇ ਦਾ ਦਿਨ ਹੈ। ਉਹ ਹਰ ਇਹ ਮੇਲਾ ਹਮੇਸ਼ਾ ਪੂਰਨਮਾਸ਼ੀ ਵਾਲੇ ਦਿਨ ਹੀ ਲਗਾਇਆ ਜਾਂਦਾ ਹੈਗਾ। ਪਹਿਲੇ ਇਹ ਪਾਕਿਸਤਾਨ ਚਨਾਬ ਨਦੀ ਤੇ ਲਗਾਇਆ ਜਾਂਦਾ ਹੈਗਾ ਸੀ। ਉਹੀ ਸਾਡੇ ਬਜ਼ੁਰਗ ਜਿਹੜੇ ਫਿਰ ਉਸ ਤੋਂ ਪਾਕਿਸਤਾਨ ਤੋਂ ਇੱਥੇ ਹਿੰਦੁਸਤਾਨ ਵਿੱਚ ਆਏ, ਉਹ ਜਗ੍ਹਾ ਜਗ੍ਹਾ ਤੇ ਫਿਰ ਜਿੱਥੇ ਜਿੱਥੇ ਵੀ ਗਏ ਉੱਥੇ ਉੱਥੇ ਲਗਾਉਂਦੇ ਆ, ਜਿਨ੍ਹਾਂ ਵਿੱਚੋਂ ਪ੍ਰਮੁੱਖ ਸ਼ਹਿਰ ਜਿਹੜੇ ਹੈਗੇ ਨੇ ਉਹ ਕਾਨਪੁਰ ਹੈ, ਦਿੱਲੀ ਹੈ, ਆਗਰਾ ਹੈ ਔਰ ਲੁਧਿਆਣਾ ਹੈ। ਕਿਉਂਕਿ ਜਿਹੜੇ ਵੀ ਉੱਥੇ ਚਿਨਿਓਟ ਬਰਾਦਰੀ ਦੇ ਨਾਲ ਬ- ਚਿਨਿਓਟ ਸ਼ਹਿਰ ਦੇ ਵਿੱਚ ਸਾਡੀ ਇਸ ਬਰਾਦਰੀ ਨਾਲ ਬਿਲੋਂਗ ਕਰਦੇ ਸੀ, ਉਹ ਸਾਰੇ ਹੀ ਇਸ ਮੇਲੇ ਨੂੰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਔਰ ਇਸ ਮੇਲੇ ਦੇ ਵਿੱਚ ਸਾਡੀ ਇਹ ਖਾਸੀਅਤ ਪਹਿਲੇ ਰਹਿੰਦੀ ਸੀ ਕਿ ਜਿਸ ਤਰ੍ਹਾਂ ਆਪਾਂ ਦੀਵਾਲੀ ਤੇ ਆਪਣੇ ਲੜਕੀਆਂ ਨੂੰ ਗਿਫਟ ਦਿੰਦੇ ਸੀ, ਅਸੀਂ ਇਹ ਟੁਬੜੀ ਤੇ ਉਹਨਾਂ ਨੂੰ ਗਿਫਟ ਦੇ ਰੂਪ ਵਿੱਚ ਮਿਠਾਈਆਂ ਉਦੋਂ ਵੰਡੀਆਂ ਜਾਂਦੀਆਂ ਸੀ। ਲੇਕਿਨ ਟਾਈਮ ਦੇ ਹਾਲਾਤ ਨਾਲ ਬਦਲਦੇ ਹੁਣ ਉਹ ਚੀਜ਼ਾਂ ਤਾਂ ਨਹੀਂ ਹੈ, ਲੇਕਿਨ ਫਿਰ ਵੀ ਹੁਣ ਸਾਡੀ ਜਿਹੜੀ ਨਵੀਂ ਜਨਰੇਸ਼ਨ ਆਈ, ਉਹ ਵੀ ਉਹਨਾਂ ਨੂੰ ਅਸੀਂ ਇਹ ਦੱਸਣ ਲਈ ਵੀ ਇਹ ਇੱਦਾਂ ਸਾਡੇ ਬਜ਼ੁਰਗ ਮਨਾਉਂਦੇ ਆ। ਹੁਣ ਅਸੀਂ ਉਹਨਾਂ ਨੂੰ ਬੱਚਿਆਂ ਨੂੰ ਵੀ ਨਾਲ ਅੱਗੇ ਲੈ ਕੇ ਆ ਰਹੇ ਹਾਂ ਤਾਂ ਕਿ ਉਹ ਵੀ ਅੱਗੇ ਇਸ ਪਰੰਪਰਾ ਨੂੰ ਕਾਇਮ ਰੱਖਣ।
ਗੱਲ ਗੱਲ ਕਰੀਏ, ਕਿਤੇ ਨਾ ਕਿਤੇ ਇਤਿਹਾਸਿਕ ਮੇਲਾ ਹੋ ਗਿਆ।
ਉਹ ਹਾਂ। ਹਾਂਜੀ, ਇਹ ਬਿਲਕੁਲ ਇਤਿਹਾਸਿਕ ਮੇਲਾ ਹੀ ਹੈ, ਕਿਉਂਕਿ ਇਸ ਤੇ ਉੱਥੇ ਚਨਾਬ ਨਦੀ ਤੇ ਬਲਰਾਮ ਜੀ ਔਰ ਕ੍ਰਿਸ਼ਨ ਭਗਵਾਨ ਜੀ ਨੇ ਉੱਥੇ ਰਾਸ ਲੀਲਾ ਰਚਾਈ ਸੀ। ਉਸੀ ਰਾਸ ਲੀਲਾ ਰਚਾਉਣ ਤੋਂ ਬਾਅਦ ਸਾਡੇ ਜਿਹੜੇ ਗੁਰੂ ਗੁਸਾਈ ਜੰਡ ਵਾਲੇ ਇੱਥੇ ਹੈਗੇ ਸਨ, ਉਹ ਉਹਨਾਂ ਦੇ ਹਰ ਸਾਲ ਉਹਨਾਂ ਦਾ ਮੇਲਾ ਉੱਥੇ ਲਗਾਉਂਦੇ ਸੀ। ਹੁਣ ਵੀ ਉਹਨਾਂ ਦੀ ਪੀੜ੍ਹੀ ਜਿਹੜੀ ਹੈ ਸਾਡੇ ਗੁਰੂਆਂ ਦੀ, ਉਹ ਇੱਥੇ ਵੀ ਮੌਜੂਦ ਹੈ। ਇਹ ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਹੀ ਇਹ ਸਾਰਾ ਮੇਲਾ ਲਗਾਇਆ ਔਰ ਸੰਪੰਨ ਹੁੰਦਾ ਹੈਗਾ।
ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ ਤੇ ਆਪਣੇ ਵੱਲੋਂ ਤੇ?
ਅਸੀਂ ਤਾਂ ਇਹੀ ਕਹਾਂਗੇ, ਇਹ ਮੇਲਾ ਜਿਹੜਾ ਹੈਗਾ ਪਰਮਾਤਮਾ ਸਾਰਿਆਂ ਨੂੰ ਰਾਜੀ ਖੁਸ਼ੀ ਰੱਖੇ, ਰਾਜੀ ਖੁਸ਼ੀ ਰੱਖੇ, ਸਾਰਿਆਂ ਦੀ ਸਿਹਤ ਤੰਦਰੁਸਤੀ ਰੱਖੇ, ਪਰਮਾਤਮਾ ਇੱਧਰ ਦੇ ਧਿਆਨ ਕਰੇ, ਅੱਛੇ ਕੰਮਾਂ ਵੱਲ ਧਿਆਨ ਲਗਾਵੇ ਔਰ ਸਰਬੱਤ ਦਾ ਭਲਾ ਕਰੇ।
ਮਾੜਾ ਜਿਹਾ।
ਸਾਡੀ ਤਾਂ ਇਹੀ ਦੁਆ ਹੈਗੀ। ਔਰ ਜਿਹੜੇ ਸਾਡੇ ਸਹਿਯੋਗੀ, ਜਿਹੜੇ ਸਾਡੇ ਨਾਲ ਵੱਧ ਚੜ੍ਹ ਕੇ ਹਿੱਸਾ ਲੈ ਰਹੇ, ਪਰਮਾਤਮਾ ਉਹਨਾਂ ਨੂੰ ਬਲ ਬਖਸ਼ੇ ਔਰ ਹਰ ਸਾਲ ਉਹ ਵੱਧ ਚੜ੍ਹ ਕੇ ਇੱਦਾਂ ਹਿੱਸਾ ਲਾਉਣ ਔਰ ਇੱਦਾਂ ਹੀ ਮੇਲਾ ਮਨਾਉਣ।
ਭਗਵਾਨ ਜੀ ਦਾ ਗੁਣਗਾਨ ਵੀ ਕੀਤਾ ਗਿਆ, ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਦੇਖਣ ਨੂੰ ਮਿਲਿਆ।
ਉਹ ਹਾਂਜੀ ਅੱਜ ਹਾਂਜੀ ਸਾਡੇ ਉੱਤੇ ਇੱਕ ਇਕਾਦਸ਼ੀ ਸੇਵਾ ਪਰਿਵਾਰ ਵੱਲੋਂ ਸੰਕੀਰਤਨ ਹੋ ਰਿਹਾ ਹੈ, ਅਤੁਲ ਕਿਸ਼ਨ ਗੋਸਵਾਮੀ ਪਰਿਵਾਰ ਵੱਲੋਂ ਵੀ ਕੀਰਤਨ ਹੋ ਰਿਹਾ ਹੈ। ਉਸ ਤੋਂ ਪਹਿਲੇ ਡੰਡੀ ਸਵਾਮੀ ਦੇ ਕੁਝ ਸੇਵਕ ਉਹਨਾਂ ਨੇ ਵੀ ਹੈ, ਹੈ ਜੀ ਉਹਨਾਂ ਉਹਨਾਂ ਵੱਲੋਂ ਵੀ ਸੰਕੀਰਤਨ ਹੋਇਆ ਹੈਗਾ। ਜਿਹੜਾ ਅਸੀਂ ਇਸ, ਇਸ ਵਾਰ ਪਹਿਲੀ ਵਾਰ ਤੁਲਸੀ ਵਿਵਾਹ ਵੀ ਅਸੀਂ ਇਸ ਵਾਰ ਪਹਿਲੀ ਵਾਰ ਕੀਤਾ ਹੈ ਇਸ ਮੰਡ ਇਸ ਜਗ੍ਹਾ ਦੇ ਉੱਤੇ, ਨਹੀਂ ਤਾਂ ਪਹਿਲੇ ਖਾਲੀ ਅਸੀਂ ਟੁਬੜੀ ਦਾ ਮੇਲਾ ਹੀ ਲਗਾਉਂਦੇ ਸੀ।
ਗੱਲ ਕਰੀਏ ਇਸ ਮੇਲੇ ਦੇ ਵਿੱਚ ਜਿਹੜੇ ਪਕਵਾਨ ਬਣੇ, ਉਹ ਵਿਆਹਾਂ ਸ਼ਾਦੀਆਂ ਵਾਲੇ ਲੰਗਰਾਂ ਦੇ ਭੋਜਨ ਦੇ ਰੂਪ ਦੇ ਵਿੱਚ ਬਣਾਏ।
ਦੇਖੋ ਇੱਦਾਂ ਇਹ ਜਿਹੜਾ ਜਿਹੜੀ ਅੱਜ ਸਾਡੀ ਯੰਗ ਜਨਰੇਸ਼ਨ ਹੈ, ਇਹ ਉਹਨਾਂ ਦਾ ਉਤਸ਼ਾਹ ਹੈ, ਇਹ ਉਹਨਾਂ ਦੇ ਉਤਸ਼ਾਹ ਦੇ ਨਾਲ ਹੀ ਸਾਰਾ ਹੈ। ਨਹੀਂ ਤਾਂ ਅਸੀਂ ਪਹਿਲੇ ਇੰਨਾ ਨਹੀਂ ਲਗਾ ਪਾਉਂਦੇ ਹੈਗੇ ਸੀ, ਪਰ ਉਹਨਾਂ ਨੇ ਉਹਨੂੰ ਸਾਨੂੰ ਹੁੰਗਾਰਾ ਭਰਿਆ, ਸਾਨੂੰ ਜੋਸ਼ ਭਰਿਆ ਤੇ ਇਹ ਸਾਰਾ ਕੁਝ ਉਹਨਾਂ ਦੀ ਬਦੌਲਤ ਹੀ ਹੈ।
ਪ੍ਰਧਾਨ ਜੀ, ਕਿੰਨੀ ਖੁਸ਼ੀ ਮਹਿਸੂਸ ਕਰਦੇ ਇੱਦਾਂ ਦੀ ਸੇਵਾ ਕਰਕੇ?
ਸਾਰੇ ਇੱਦਾਂ ਸਾਡੀ ਇੱਕ ਟੀਮ ਵਰਕ ਹੈ, ਕੋਈ ਇੱਕ ਇਕੱਲਾ ਬੰਦਾ ਨਹੀਂ ਕਰਦਾ, ਬਿਨਾਂ ਟੀਮ ਤੋਂ ਕੋਈ ਕੰਮ ਨਹੀਂ। ਮੈਂ ਤਾਂ ਆਪਣੀ ਸਾਰੀ ਟੀਮ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਮੈਨੂੰ ਇਹ ਸੇਵਾ ਬਖਸ਼ੀ ਹੈ, ਉਹ ਉਹਨਾਂ ਦੇ ਬਦੌਲਤ ਹੀ ਹੈ ਸਾਰਾ ਕੁਝ ਲੱਗ ਸਕਦਾ, ਨਹੀਂ ਤਾਂ ਮੈਂ ਇਕੱਲਾ ਕੁਝ ਨਹੀਂ ਕਰ ਸਕਦਾ ਹੈਗਾ। ਧੰਨਵਾਦ।